ਜਾਖੜ ਦੀ ਕਾਂਗਰਸ 'ਚ ਵਾਪਸੀ ਤੇ ਉਹਨਾਂ ਨੂੰ ਮੁੱਖ ਮੰਤਰੀ ਅਹੁਦੇ ਦਾ ਉਮੀਦਵਾਰ ਬਣਾਇਆ ਜਾਣਾ। ਕੀ ਜਾਖੜ ਦੀ ਕਾਂਗਰਸ 'ਚ ਵਾਪਸੀ ਹੋ ਰਹੀ ਹੈ ਤੇ ਉਹਨਾਂ ਨੂੰ ਮੁੱਖ ਮੰਤਰੀ ਅਹੁਦੇ ਦਾ ਉਮੀਦਵਾਰ ਬਣਾਇਆ ਜਾ ਰਿਹਾ? ਕੀ ਚੰਨੀ ਤੇ ਜਾਖੜ ਦੇ ਵਿੱਚੋਂ ਕੋਈ ਇੱਕ ਜਾਣਾ ਮੁੱਖ ਮੰਤਰੀ ਅਹੁਦੇ ਦਾ ਉਮੀਦਵਾਰ ਬਣੇਗਾ, ਬਾਕੀ ਸਾਰੇ ਐਵੇਂ ਹੀ ਰੇਸ 'ਚ ਦੌੜ ਰਹੇ ਨੇ? ਆਖਿਰਕਾਰ ਇਹ ਗੱਲਾਂ ਕਿੱਥੋਂ ਸਾਹਮਣੇ ਆਈਆਂ? ਇਹ ਗੱਲਾਂ ਕਿਸੇ ਮਾੜੇ ਮੋਟੇ ਵਿਅਕਤੀ ਨੇ ਨਹੀਂ ਕੀਤੀਆਂ, ਕਾਂਗਰਸ ਦੇ ਸੀਨੀਅਰ ਆਗੂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ। ਪੂਰਾ ਮਾਜਰਾ ਕੀ ਹੈ? ਕੀ ਜਾਖੜ ਦੀ ਵਾਕਈ ਵਾਪਸੀ ਹੋ ਰਹੀ ਹੈ? ਜੋ ਖਬਰਾਂ ਬੀਤੇ ਦੋ ਦਿਨ ਤੋਂ ਬਣ ਰਹੀਆਂ, ਕੀ ਉਹ ਸੱਚ ਨੇ, ਕੀ ਉਹ ਝੂਠ ਨੇ? ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਅਹੁਦੇ ਦੀ ਰੇਸ ਹੁਣ ਲੰਬੀ ਹੁੰਦੀ ਜਾਂਦੀ ਹੈ ਤੇ ਇਹਦੇ ਹਿੱਸੇਦਾਰ ਵੀ ਬਹੁਤ ਨੇ, ਰਾਜਾ ਵੜਿੰਗ, ਸੁੱਖੀ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਤੇ ਐਨ ਅਚਾਨਕ ਨਾਂ ਜੁੜ ਗਿਆ ਸੁਨੀਲ ਜਾਖੜ ਦਾ। ਬੜੀ ਹੈਰਾਨਗੀ ਹੁੰਦੀ ਹੈ, ਤੁਹਾਨੂੰ ਵੀ ਹੋਈ ਹੋਣੀ ਹੈ, ਮੈਨੂੰ ਵੀ ਹੋਈ ਹੋਣੀ ਹੈ। ਜਦੋਂ ਮੈਂ ਇਹ ਗੱਲ ਸੁਣੀ, ਮੈਂ ਮੈਨੂੰ ਬਹੁਤ ਹੈਰਾਨਗੀ ਹੋਈ ਕਿ ਜਾਖੜ ਦਾ ਲੈਣਾ ਨਹੀਂ ਦੇਣਾ ਨਹੀਂ, ਉਹ ਬੀਜੇਪੀ 'ਚ ਨੇ, ਬੀਜੇਪੀ ਨੂੰ ਡਿਫੈਂਡ ਕਰਦੇ ਫਿਰਦੇ ਆ, ਇਹ ਮਾਮਲਾ ਕਿੱਥੋਂ ਆਇਆ? ਇਹ ਗੱਲਾਂ ਸ਼ੁਰੂ ਹੋਈਆਂ ਲੁਧਿਆਣੇ ਦੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਕਾਂਗਰਸ ਦੇ ਸਿਆਸੀ ਗਲਿਆਰਿਆਂ 'ਚ ਇਹ ਗੱਲ ਸ਼ੁਰੂ ਹੋਈ ਤੇ ਇਹ ਗੱਲ ਵੱਧਦੀ ਵੱਧਦੀ ਵੱਧ ਗਈ। ਮਾਮਲਾ ਇਹ ਹੈ ਕਿ ਲੁਧਿਆਣੇ ਤੋਂ ਲੋਕ ਸਭਾ ਮੈਂਬਰ ਨੇ ਰਾਜਾ ਵੜਿੰਗ, ਰਾਜਾ ਵੜਿੰਗ ਦਾ ਧੜਾ ਜਿਹੜਾ, ਜਾਂ ਕਹਿ ਲਈਏ ਕਿ ਬੈਂਸ ਹੋਰਾਂ ਦਾ ਧੜਾ ਜਿਹੜਾ, ਉਹ ਇਹ ਗੱਲ ਪ੍ਰਚਾਰ ਰਿਹਾ ਕਿ ਰਾਜਾ ਵੜਿੰਗ ਤਾਂ ਅਗਲਾ ਮੁੱਖ ਮੰਤਰੀ ਹੈ ਤੇ ਅਸੀਂ ਐਮਐਲਏ ਹੋਵਾਂਗੇ ਇਹਦੇ। ਉਸੇ ਦਾ ਪਲਟਵਾਰ ਹੋਇਆ ਭਾਰਤ ਭੂਸ਼ਣ ਆਸ਼ੂ ਦੇ ਧੜੇ ਵੱਲੋਂ, ਤੇ ਉਹਦੇ ਵਿੱਚ ਜਿਹੜੇ ਸਭ ਤੋਂ ਅੱਗੇ ਹੋ ਕੇ ਜਿਹੜੇ ਜਰਨੈਲ ਨਿੱਤਰੇ ਉਸ ਧੜੇ ਦੇ, ਉਹ ਸਨ ਸਾਬਕਾ ਮੇਅਰ ਬਲਕਾਰ ਸਿੰਘ ਸੰਧੂ ਹੋਰੀ। ਬਲਕਾਰ ਸਿੰਘ ਸੰਧੂ ਨੇ ਬੜਾ ਖੁੱਲ੍ਹ ਕੇ ਕਿਹਾ, ਮੈਂ ਉਹਨਾਂ ਨਾਲ ਨਿੱਜੀ ਤੌਰ ਤੇ ਟੈਲੀਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਬੜਾ ਖੁੱਲ੍ਹ ਕੇ ਇਹ ਗੱਲ ਕਹੀ ਕਿ ਹਾਂ, ਮੈਂ ਇਹ ਗੱਲ ਕਹੀ ਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸੁਤੇ ਸੁਭਾਅ ਤਾਂ ਨਹੀਂ ਇਹ ਕਹਿ ਤਾ ਵੀ ਕਈ ਵਾਰ ਬੰਦਾ ਵੈਸੇ ਹੀ ਚਲੋ ਚੱਲਦੀ ਚਾਲ 'ਚ ਕੋਈ ਗੱਲ ਕਹਿ ਜਾਂਦਾ। ਉਹਨਾਂ ਨੇ ਕਿਹਾ ਨਹੀਂ, ਮੈਂ ਸੁਤੇ ਸੁਭਾਅ ਨਹੀਂ ਇਹ ਗੱਲ ਕਹੀ, ਮੈਂ ਪੂਰੇ ਕੌਨਫੀਡੈਂਸ ਨਾਲ ਕਹਿਣਾ। ਉਹਨਾਂ ਕਿਹਾ ਕਿ ਮੇਰੀ ਇਹ ਨਿੱਜੀ ਰਾਏ ਹੈ ਕਿ ਸੁਨੀਲ ਜਾਖੜ ਨੂੰ ਵਾਪਸ ਲਿਆਂਦਾ ਜਾਵੇ ਜਾਂ ਉਹਨਾਂ ਨੂੰ ਜਾਂ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਹਿੰਦੂ ਭਾਈਚਾਰਾ ਫੀਲ ਕਰਦਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਣ ਸਕਦੇ। ਬਲਕਾਰ ਸਿੰਘ ਸੰਧੂ ਕਹਿੰਦੇ ਤੁਸੀਂ ਵੀ ਜੱਟ ਹੋ, ਮੈਂ ਵੀ ਜੱਟ ਹਾਂ, ਤੇ ਵੀ ਆਪਾਂ ਨੂੰ ਵੀ ਇਹ ਚੀਜ਼ ਹੈ ਵੀ ਆਪਣੇ ਇਲਾਕੇ ਨਾਲ ਹੀ ਇਹ ਚੀਜ਼ ਬੰਨੀ ਜਾਣੀ ਹੈ ਕਿ ਕਿਸੇ ਹੋਰ ਦੇ ਨਾਲ ਵੀ ਬੰਨੀ ਜਾ ਸਕਦੀ ਹੈ। ਹੋਰ ਕੀ ਕਹਿੰਦੇ ਆ ਬਲਕਾਰ ਸੰਧੂ ਹੁਣੀ, ਆਪਾਂ ਸੁਣਦੇ।
ਠੀਕ ਹੈ ਸਰ, ਇੱਕ ਦੂਜਾ ਦੂਜੀ ਸਟੇਟਮੈਂਟ ਇਹ ਸੀਗੀ ਕਿ ਜਿਹੜੇ ਤੁਸੀਂ ਕਿਹਾ ਸੀਗਾ ਕਿ ਸੀਐਮ ਦੀ ਰੇਸ 'ਚ ਚੰਨੀ ਤੇ ਜਾਖੜ ਦਾ ਨਾਮ ਲਿਆ ਸੀ, ਵੀ ਉਹਦੇ ਬਾਰੇ ਕਾਫੀ ਚਰਚਾ ਸੀ। ਮੈਂ ਵੀ ਉਹ ਤੁਸੀਂ ਸੁੱਤੇ ਸੁਭਾਅ ਬਿਆਨ ਦਿੱਤਾ ਗਿਆ ਤੁਹਾਡੇ ਤੋਂ ਜਾਂ ਫਿਰ ਅਟੈਂਸ਼ਨ ਲਈ ਸੀਗਾ ਤੁਹਾਡਾ ਬਿਆਨ?
ਨਹੀਂ, ਇੰਟੈਂਸ਼ਨਲੀ ਦਿੱਤਾ। ਦੇਖੋ, ਗੱਲ ਏਦਾਂ ਹੈ, ਮੇਰੀ ਧਿਆਨ ਨਾਲ ਸੁਣ ਲਓ।
ਜੀ।
ਤਾਂ ਮੇਰਾ ਵਾਰਡ ਮੈਂ ਮੈਂ ਤਾਂ ਉਦੋਂ ਅੱਸੀ ਪਰਸੈਂਟ ਕਿਹਾ ਸੀ, ਮੇਰਾ ਵਾਰਡ ਨੱਬੇ ਪਰਸੈਂਟ ਹਿੰਦੂਆਂ ਦਾ ਹੈ, ਸਮਝੋ, ਜਿੱਥੋਂ ਮੈਂ ਲਗਾਤਾਰ ਪੱਚੀ ਸਾਲ ਜਾਣਦਾ, ਔਰ ਆਰ ਆਰ ਐਸ ਐਸ ਦਾ ਗੜ੍ਹ ਹੈ, ਠੀਕ ਹੈ।
ਜੀ ਜੀ
ਉਹ ਛੋਟੀ ਇਲੈਕਸ਼ਨ ਨੂੰ ਉਹ ਕਹਿੰਦੇ ਅਸੀਂ ਪਾਰਟੀ ਤੇ ਨਹੀਂ, ਇਸ ਕਰਕੇ ਉਹ ਮੈਨੂੰ ਜਿਤਾਉਂਦੇ ਨੇ ਲੋਕ, ਮੈਂ ਵੀ ਉਹਨਾਂ ਦੀ ਸੇਵਾ ਕਰਦਾ ਤਨ ਦਿਲੋਂ, ਠੀਕ ਹੈ।
ਜੀ
ਪਰ ਮੈਂ ਉਹਨਾਂ ਦੀ ਨਬਜ਼ ਪਛਾਣੀ ਜਦੋਂ ਜਾਖੜ ਸਾਹਿਬ ਨੂੰ ਸੀ ਐਮ ਨਹੀਂ ਬਣਾਇਆ, ਉਹ ਉਦੋਂ ਨਾਰਾਜ਼ ਸੀ, ਕਿਆ ਅਸੀਂ ਪੰਜਾਬ ਦੇ ਹਿੰਦੂ ਕਦੇ ਸੀ ਐਮ ਹੀ ਨਹੀਂ ਬਣ ਸਕਦੇ?
ਜੀ
ਜੇ ਹਿੰਦੂਆਂ ਨੂੰ ਮੋੜਨਾ ਵਾਪਸ ਕਾਂਗਰਸ ਪਾਰਟੀ ਨੇ, ਤਾਂ ਕਿਸੇ ਨਾ ਕਿਸੇ ਹਿੰਦੂ ਚਿਹਰੇ ਨੂੰ ਇੱਥੇ ਸੀ ਐਮ ਇੱਕ ਵਾਰੀ ਬਣਾਉਣਾ ਹੀ ਪੈਣਾ ਹੈ।
ਜੀ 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 ਉਹ ਤਾਂ ਠੀਕ ਹੈ
ਤੇ ਮੈਂ ਹੁਣ ਵੀ ਕਹਿੰਦਾ, ਮੈਂ ਉਸ ਸਟੈਂਡ ਤੇ ਕਾਇਮ।
ਜੀ। ਨਹੀਂ ਸਰ, ਉਹ ਤਾਂ ਠੀਕ ਹੈ, ਚਲੋ ਵੀ ਤੁਹਾਨੂੰ ਲੱਗਦਾ ਕਿ ਜਾਖੜ ਸਾਹਿਬ ਵਾਪਸ ਆ ਸਕਦੇ ਨੇ ਕਿ ਜਿੱਥੇ ਉਹ ਜਾ ਚੁੱਕੇ ਨੇ ਹੁਣ?
ਜੇ ਗੱਲ ਤਾਂ ਏਦਾਂ, ਪਾਰਟੀ ਕੋਈ ਕੋਸ਼ਿਸ਼ ਕਰੇ ਕੀ ਚੀਜ਼ ਨਹੀਂ, ਜੇ ਉਧਰੋਂ ਰਿਜ਼ਾਈਨ ਦਿੱਤਾ ਕਿਤੇ ਤਾਂ ਉਹਨਾਂ ਨੇ ਜਿਹੜਾ ਪੋਲੀਟੀਕਲ ਬੰਦਾ ਉਹ ਘਰ ਬੈਠ ਨਹੀਂ ਸਕਦਾ। ਬਰਾੜ ਸਾਹਿਬ, ਮੈਂ ਤੁਹਾਨੂੰ ਦੱਸਦਾ,
ਜੀ ਜੀ ਜੀ
ਮੈਂ ਵੀ ਮੇਰੇ ਬਲੱਡ 'ਚ ਤਾਂ ਛੋਟੀ ਇਲੈਕਸ਼ਨ ਮੈਂ ਲੜਦਾ, ਪਰ ਜਦੋਂ ਅਸੀਂ ਇਸ ਪੋਲੀਟੀਕਲ ਲਾਈਨ 'ਚ ਆ ਜਾਂਦੇ, ਸਾਨੂੰ ਜੇ ਕਿਤੇ ਫੰਕਸ਼ਨ ਕਾਂਗਰਸ ਦਾ ਹੁੰਦਾ ਨਹੀਂ ਬੁਲਾਇਆ ਜਾਂਦਾ, ਅਸੀਂ ਵੀ ਘਰ ਬੈਠ ਕੇ ਉਹ ਉਹ ਕਰੀਦਾ ਵੀ ਸਾਨੂੰ ਵੀ ਆਂਦਾ ਵੀ ਸਾਨੂੰ ਕਿਉਂ ਨਹੀਂ ਬੁਲਾਇਆ ਗਿਆ।
ਜੀ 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 ਜੀ
ਜੀ ਉਹਨਾਂ ਦੇ ਤਾਂ ਬਲੱਡ 'ਚ ਜਮਾਂਦਰੂ ਕਾਂਗਰਸੀ ਨਹੀਂ, ਫਾਦਰ ਉਹਨਾਂ ਦੇ ਦੇਖ ਲਓ
ਜੀ
ਸਪੀਕਰ ਰਹੇ ਲੋਕ ਸਭਾ ਦੇ, ਠੀਕ ਹੈ।
ਜੀ ਜੀ ਸ਼ੁਕਰੀਆ ਬਲਕਾਰ ਜੀ, ਸਾਨੂੰ ਸਮਾਂ ਦੇਣ।
ਤੇ ਬਾਕੀ ਚੰਨੀ ਚੰਨੀ ਜੀ ਦਾ ਤਾਂ ਜਲਵਾ ਮੈਂ ਤੁਹਾਨੂੰ ਦੱਸ ਹੀ ਦਿੱਤਾ। ਅੰਬਾਲੇ ਮੈਂ ਉਦੋਂ ਆਪਣੇ ਦੋਸਤ ਦੇ ਫੰਕਸ਼ਨ 'ਚ ਇਹਨਾਂ ਨੂੰ ਨਾਲ ਲੈ ਕੇ ਗਿਆ ਸੀ, ਤਾਂ ਉੱਥੇ ਪਿੰਡ 'ਚ ਜਿਵੇਂ ਕੈਪਟਨ ਸਾਹਿਬ ਲਈ ਕਿਸੇ ਜ਼ਮਾਨੇ ਚੀਕਾਂ ਪੈਂਦੀਆਂ, ਏਦਾਂ ਚੀਕਾਂ ਪੈਂਦੀਆਂ ਨੇ ਚੰਨੀ ਬਾਰੇ।
ਅੱਛਾ ਜੀ ਜੀ
ਇਹ ਤਾਂ ਹੁਣ ਪਾਰਟੀ ਨੇ ਸੋਚਣਾ, ਮੈਂ ਤਾਂ ਆਪਣੀ ਪਰਸਨਲ ਰਾਏ, ਕੋਈ ਥੋਪੀ ਨਹੀਂ, ਪਰਸਨਲ ਰਾਏ ਦਿੱਤੀ ਵੀ ਚੰਨੀ ਜਾਂ ਜਾਖੜ ਦਾ ਇਹ ਕੋਈ ਇਹ ਨਹੀਂ ਵੀ ਜੱਟਾਂ ਨੇ ਪਤਾ ਹੀ ਤੁਸੀਂ ਬਰਾੜ ਤੇ ਮੈਂ ਸੰਧੂ ਆ, ਆਪਾਂ ਪਤਾ ਹੀ ਲਿਖਾ ਲਿਆ ਵੀ ਬਰਾੜ ਤੇ ਸੰਧੂ ਹੀ ਮੰਨਣਗੇ, ਬਾਕੀ ਨਹੀਂ ਮੰਨਣਗੇ।
ਜੀ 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 ਜੀ
ਠੀਕ ਹੈ ਸਰ,
ਹਾਂ ਠੀਕ ਹੈ, ਸ਼ੁਕਰੀਆ ਬਲਕਾਰ, thank you.
okay brother, okay, thank you.
ਤਾਂ ਤੁਸੀਂ ਆਪਣੇ ਕੰਨਾਂ ਨਾਲ ਸੁਣ ਲਿਆ। ਮਾਮਲਾ ਇਹ ਹੈ, ਹੁਣ ਕਹਿੰਦੇ ਆ ਕਿ ਧੂੰਆਂ ਬਿਨਾਂ ਧੁਖਦੀ ਤੋਂ ਤੇ ਨਹੀਂ ਉੱਠਦਾ, ਕਿਤੇ ਨਾ ਕਿਤੇ ਤਾਂ ਮਾੜੀ ਮੋਟੀ ਬਲ ਰਹੀ ਹੁੰਦੀ ਹੈ, ਧੁਖ ਰਹੀ ਹੁੰਦੀ ਹੈ, ਤਦੇ ਧੂੰਆਂ ਉੱਠਦਾ। ਕਿਤੇ ਤਾਂ ਕੋਈ ਚਰਚਾ ਹੋਈ ਹੋਣੀ ਹੈ, ਕਿਉਂਕਿ ਜਿਹੜੀ ਇਹ ਲੌਬੀ ਹੈ ਜਿਹਦੀ ਅਗਵਾਈ ਭਾਰਤ ਭੂਸ਼ਣ ਆਸ਼ੂ ਕਰਦੇ ਹੈ ਲੁਧਿਆਣੇ ਦੇ ਅੰਦਰ ਤੇ ਆ ਓਵਰਆਲ ਇਹ ਇੱਕ ਲੌਬੀ ਹੈ ਪੂਰੀ ਦੀ ਪੂਰੀ, ਜਿਹੜੀ ਕਹਿ ਲਈਏ ਕਿ ਸ਼ਹਿਰੀ ਕਾਂਗਰਸੀ ਆਗੂਆਂ ਦੀ ਅਗਵਾਈ ਕਰਦੀ ਹੈ। ਤੇ ਉਹਦੇ ਵਿੱਚ ਇਹ ਚਰਚਾ ਤਾਂ ਹੋਊਗੀ ਘੱਟੋ ਘੱਟ ਕਿ ਸੁਨੀਲ ਜਾਖੜ ਆ ਰਹੇ ਨੇ ਜਾਂ ਉਹਨਾਂ ਨੂੰ ਲਿਆਂਦਾ ਜਾਵੇ, ਫਿਰ ਉਹਨਾਂ ਨੂੰ ਮੁੱਖ ਮੰਤਰੀ ਅਹੁਦੇ ਦਾ ਦਾਅਵੇਦਾਰ ਵੀ ਬਣਾ ਦਿੱਤਾ ਜਾਵੇ। ਇਹ ਚਰਚਾ ਕਿਤੇ ਨਾ ਕਿਤੇ ਤਾਂ ਚੱਲ ਰਹੀ ਹੋਣੀ ਹੈ, ਤਦੇ ਇਹ ਚਰਚਾ ਇੱਥੇ ਤੱਕ ਪਹੁੰਚ ਚੁੱਕੀ ਹੈ ਨਾ ਕਿ ਸਾਬਕਾ ਮੇਅਰ। ਹੁਣ ਤੁਸੀਂ ਕਹੋਗੇ ਕਿ ਮੇਅਰ ਕਿੱਡੀ ਕੁ ਚੀਜ਼ ਹੁੰਦੀ ਹੈ, ਲੁਧਿਆਣੇ ਦਾ ਮੇਅਰ ਹੋਣਾ ਐ ਲਾ ਲਓ ਕਿ ਪੰਜਾਬ ਦਾ ਡਿਪਟੀ ਸੀਐਮ ਹੋਣਾ ਆ।
ਲੁਧਿਆਣੇ ਦਾ ਮੇਅਰ ਹੋਣਾ ਘੱਟੋ ਘੱਟ ਕੈਬਨਿਟ ਰੈਂਕ ਹੈ, ਘੱਟੋ ਘੱਟ, ਮੈਂ ਬਹੁਤ ਥੱਲੇ ਜਾ ਕੇ ਵੀ ਜਾਵਾਂ ਤਾਂ ਘੱਟੋ ਘੱਟ ਕੈਬਨਿਟ ਰੈਂਕ ਹੈ। ਲੁਧਿਆਣੇ ਦਾ ਮੇਅਰ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਲੁਧਿਆਣੇ ਦਾ ਹੀ ਨਹੀਂ, ਈਵਨ ਕਿ ਪਟਿਆਲੇ ਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਜਲੰਧਰ ਦਾ, ਮਿਊਨਿਸਪਲ ਕਾਰਪੋਰੇਸ਼ਨ ਬਹੁਤ ਵੱਡੀ ਚੀਜ਼ ਹੁੰਦੀ ਹੈ। ਆਮ ਆਪਾਂ ਪਿੰਡਾਂ ਦੇ ਵਿੱਚ ਇਸ ਚੀਜ਼ ਨੂੰ ਲਾਈਟ ਲੈ ਲੈਂਦੇ ਆ, ਪਰ ਇਹ ਲਾਈਟ ਲੈਣ ਵਾਲੀ ਚੀਜ਼ ਨਹੀਂ ਹੈ। ਤੇ ਉਹਦੀ ਸਿਆਸਤ ਦੇ ਵਿੱਚ ਦਬਦਬਾ ਵੀ ਹੁੰਦਾ। ਦੇਖੋ, ਉਹਦੀ ਕਿਸੇ ਵੱਡੇ ਆਗੂ ਦੇ ਨਾਲ ਸਾਂਠ-ਗਾਂਠ ਵੀ ਹੁੰਦੀ ਹੈ ਕਿ ਬੰਦਾ ਮੇਅਰ ਵਾਲੀ ਕੁਰਸੀ ਤੇ ਬੈਠਦਾ। ਉਹਦੀ ਸਾਂਠ-ਗਾਂਠ ਇੱਕ ਹੋਰ ਪਾਸੇ ਨੂੰ ਲੈ ਜਾਂਦਾ ਸ਼ਬਦ ਕਿ ਮਿੱਤਰਤਾ, ਚੰਗਾ ਸਲੂਕ ਹੁੰਦਾ ਹੈ ਕਿਸੇ ਲੀਡਰ ਨਾਲ, ਬਹੁਤ ਸੋਹਣੀ ਬਣਦੀ ਹੁੰਦੀ ਹੈ ਤੇ ਇਸੇ ਕਰਕੇ ਜਿਹੜਾ ਉਹ ਚੀਜ਼ਾਂ ਵਾਪਰਦੀਆਂ ਨੇ, ਉਹ ਬਣਦੇ ਨੇ, ਮੇਅਰ ਬਣ ਜਾਂਦੇ ਨੇ। ਤੇ ਇਹ ਜਿਹੜੀ ਸੁਨੀਲ ਜਾਖੜ ਵਾਲੀ ਗੱਲ ਹੈ, ਇਹਦਾ ਮਤਲਬ ਕਿ ਕਾਂਗਰਸ ਦੇ ਅੰਦਰ ਇਨ ਡਿਸਕਸ਼ਨ ਹੈ। ਸੁਨੀਲ ਜਾਖੜ ਦਾ ਬਾਰ-ਬਾਰ ਭਾਜਪਾ ਦੀਆਂ ਮੀਟਿੰਗਾਂ 'ਚੋਂ ਗੈਰ ਹਾਜ਼ਰ ਰਹਿਣਾ, ਭਾਜਪਾ ਦੇ ਆਗੂਆਂ ਦੇ ਬਿਆਨ ਦੇਣ ਦੇ ਬਾਵਜੂਦ ਵੀ ਕੋਈ ਵੀ ਰਿਸਪੌਂਡ ਨਾ ਕਰਨਾ, ਇੱਕ ਵੀ ਬਿਆਨ ਭਾਜਪਾ ਦੀ ਸ਼ਰਮਨਾਕ ਹਾਰ ਜਿਹੜੀ ਜਿਮਨੀ ਚੋਣਾਂ 'ਚ ਹੋਈ ਉਹਦੇ ਬਾਰੇ ਕੋਈ ਗੱਲ ਨਾ ਕਰਨਾ, ਲਗਾਤਾਰ ਇਸ ਤੋਂ ਇਲਾਵਾ ਪੰਜਾਬ ਦੇ ਮੁੱਦਿਆਂ ਤੇ ਬੋਲਣਾ, ਅਕਾਲੀ ਦਲ ਦੇ ਮੁੱਦੇ ਤੇ ਬੋਲਣਾ, ਹੋਰ ਮੁੱਦਿਆਂ ਤੇ ਸਾਰਾ ਕੁਝ ਕਰਦੇ ਨੇ। ਉਹਨਾਂ ਨੇ ਬੀਤੇ ਦਿਨੀ ਇੰਟਰਵਿਊਆਂ ਦਿੱਤੀਆਂ ਇੱਕ ਦੋ ਚੈਨਲਾਂ ਨੂੰ, ਉਹਦੇ 'ਚ ਭਾਜਪਾ ਨੂੰ ਡਿਫੈਂਡ ਕਰਦੇ ਜ਼ਰੂਰ ਨਜ਼ਰ ਆਏ, ਪਰ ਉਸ ਲੈਵਲ ਤੇ ਨਹੀਂ ਗਏ ਜਿਹੜੇ ਲੈਵਲ ਤੇ ਬਾਕੀ ਜਾਂ ਤਰੁਣ ਚੁੱਘ ਜਾਂ ਹੋਰ ਜਾਂਦੇ ਨੇ। ਤਾਂ ਇਹੀ ਕਾਰਨ ਹੈ ਕਿ ਚਰਚਾ ਜ਼ਰੂਰ ਹੈ, ਕਾਂਗਰਸ ਦੇ ਅੰਦਰ ਇਨ ਡਿਸਕਸ਼ਨ ਹੈ, ਆਉਂਦੇ ਦਿਨ ਇਸ ਮਾਮਲੇ ਦੇ ਵਿੱਚ ਕੋਈ ਵੀ ਧਮਾਕਾ ਕਰ ਸਕਦੇ ਆ। ਉਹਨਾਂ ਨੇ ਕਿਹਾ ਕਿ ਚੰਨੀ ਵੀ ਹੋ ਸਕਦੇ ਆ, ਬਲਕਾਰ ਸੰਧੂ ਹੋਰਾਂ ਨੇ ਕਿਹਾ। ਹੁਣ ਚੰਨੀ ਬਾਰੇ ਉਹਨਾਂ ਦਾ ਕਹਿਣਾ ਹੈ ਕਿ ਜਲਵਾ ਚੰਨੀ ਦਾ, ਪੰਜਾਬ ਦੇ ਵਿੱਚ ਚੰਨੀ ਦਾ ਜਲਵਾ ਲਫ਼ਜ਼ ਉਹਨਾਂ ਨੇ ਵਰਤਿਆ। ਹੁਣ ਕੀ ਚੰਨੀ ਤੇ ਜਾਖੜ ਦੀ ਫਿਰ ਟੱਕਰ ਹੋ ਜਾਏਗੀ? ਫਿਰ ਚੰਨੀ ਅੱਗੇ ਨਿਕਲ ਜਾਣਗੇ ਜਾਂ ਜਾਖੜ ਅੱਗੇ ਨਿਕਲ ਜਾਣਗੇ, ਫਿਰ ਉਹਦਾ ਅਸਰ ਕੀ ਹੋਊਗਾ ਕਾਂਗਰਸ ਤੇ, ਇਹ ਵੀ ਵੱਡੀ ਗੱਲ ਹੈ। ਪਰ ਇੱਕ ਗੱਲ ਇਹ ਹੈ ਕਿ ਕਾਂਗਰਸ ਦੇ ਅੰਦਰ ਜਾਖੜ ਨੂੰ ਲੈ ਕੇ ਨਰਮ ਜਿਹੜਾ ਹਿਰਦਾ ਹੈ, ਨਰਮ ਨੋਸ਼ੀਆਂ ਨੇ ਜਿਹੜੀਆਂ ਉਹ ਕਰ ਲਈਆਂ ਗਈਆਂ ਨੇ, ਜਿਹੜਾ ਨਰਮ ਰਵੱਈਆ ਅਪਣਾਉਣ ਤੇ ਜਿਹੜੇ ਕਾਂਗਰਸ ਦੇ ਆਗੂ ਤਿਆਰ ਨੇ। ਇਸ ਦਾ ਮਤਲਬ ਇਹ ਹੈ ਕਿ ਸੁਨੀਲ ਜਾਖੜ ਵੀ ਇਸ ਬਾਰੇ ਸੋਚਣਗੇ ਤੇ ਜੇ ਹਾਈ ਕਮਾਂਡ ਇਸ ਮਾਮਲੇ 'ਚ ਸੋਚ ਕੇ ਕੋਈ ਫੈਸਲਾ ਲੈਂਦੀ ਹੈ ਤਾਂ ਸੁਨੀਲ ਜਾਖੜ ਦੀ ਵਾਪਸੀ ਫਿਰ ਲਗਭਗ ਤੈਅ ਹੀ ਹੈ। ਤੇ ਜਿਸ ਪ੍ਰਕਾਰ ਸੁਨੀਲ ਜਾਖੜ ਸੱਤਾ ਦੇ ਵਿੱਚ, ਸਿਆਸਤ ਦੇ ਵਿੱਚ ਇਸ ਸਮੇਂ ਕਹਿ ਲਈਏ ਕਿ ਸਰਗਰਮ ਨਹੀਂ ਹੈਗੇ, ਉਹ ਵੀ ਇੱਕ ਇਸ਼ਾਰਾ ਕਰਦੀਆਂ ਨੇ ਕਿ ਕੁਛ ਕੁ ਚੀਜ਼ਾਂ ਦੀ ਗੰਢ ਧੁੱਪ ਤਾਂ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।